ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਭਰਾਵੋ ਟਰੈਕਟਰਾਂ ਦਾ ਮੇਲਾ ਲੱਗ ਚੁੱਕਿਆ ਹੈਗਾ, ਟਰੈਕਟਰ ਲੋਨ ਮੇਲਾ। ਕੋਈ ਵੀ ਟਰੈਕਟਰ ਤੇ ਤੁਸੀਂ ਲੋਨ ਕਰਵਾ ਕੇ ਟਰੈਕਟਰ ਖਰੀਦ ਸਕਦੇ ਹੋ। ਜੇਕਰ ਤੁਹਾਡੇ ਕੋਈ ਯਾਰ ਦੋਸਤ, ਰਿਸ਼ਤੇਦਾਰ, ਭੈਣ ਭਰਾ ਟਰੈਕਟਰ ਲੈਣ ਵਾਸਤੇ ਸੋਚ ਰਿਹਾ ਵੀ ਆਪਾਂ ਟਰੈਕਟਰ ਲੈ ਕੇ ਆਉਣਾਗਾ, ਤਾਂ ਉਹ ਪ- ਭੈਣ ਨੂੰ, ਭਰਾ ਨੂੰ ਵੀਡੀਓ ਕੋਈ ਮੰਨ ਲਓ ਬਾਹਰ ਬੈਠਾ ਦੇਸ਼ਾਂ 'ਚ, ਵਿਦੇਸ਼ਾਂ 'ਚ, ਉਹਨਾਂ ਕੋਲੇ ਜ਼ਰੂਰ ਪਹੁੰਚਦੀ ਕਰਿਓ ਵੀ ਭਾਈ ਬਖਤੌਰ ਟਰੈਕਟਰ ਲੋਨ ਮੇਲਾ ਲੱਗ ਚੁੱਕਿਆ ਭਰਾਵੋ, ਉੱਥੇ ਹਰੇਕ ਪ੍ਰਕਾਰ ਦੇ ਸੱਤਰ ਤੋਂ ਪਝੱਤਰ ਟਰੈਕਟਰ ਮਿਲਣਗੇ। ਉਸ ਕਿਹੜੇ ਭਰਾ ਨੇ ਟਰੈਕਟਰ ਲੈਣਾ, ਉਸ ਨੂੰ ਕਿਹੜੇ ਭਰਾ ਵੀਡੀਓ ਦੇਖ ਰਹੇ ਆ, ਉਹਨੂੰ ਉਸ ਦਾ ਇਸ ਦਾ ਵੀਡੀਓ ਦਾ ਲਿੰਕ ਸਾਂਝਾ ਜ਼ਰੂਰ ਕਰਿਓ, ਕੋ ਸਾਡੇ ਕੋਲੇ ਟਰੈਕਟਰ ਆ ਕੇ ਖਰੀਦ ਸਕੇ ਭਰਾਵੋ। ਕੋਈ ਵੀ ਟਰੈਕਟਰ ਖਰੀਦਣਾਗਾ, ਐ ਮੰਨ ਲਓ ਇੱਥੇ ਤਾਂ ਸਾਡੇ ਚਾਲੀ ਕੁ ਟਰੈਕਟਰ ਲੱਗੇ ਹੋਏ ਆ, ਬਾਹਰ ਸਾਡੇ ਕੁਛ ਹੋਰ ਬਾਹਰ ਵੀ ਲੱਗੇ ਖੜੇ ਆ। ਸਾਡਾ ਪਿੰਡ ਭਾਈ ਬਖਤੌਰ ਆ, ਮਾਨਸਾ ਬਠਿੰਡਾ ਤੇ ਪਿੰਡ ਸਾਡਾ ਪੈ ਜਾਂਦਾ। ਉਸ ਭੈਣ ਭਰਾ ਕੋਲੇ ਜ਼ਰੂਰ ਵੀਡੀਓ ਪਹੁੰਚਦੀ ਕਰੋ ਜਿਹੜਾ ਭਰਾ ਟਰੈਕਟਰ ਲੈਣ ਵਾਸਤੇ ਸੋਚ ਰਿਹਾ ਆਸਾਨ ਕਿਸ਼ਤਾਂ 'ਚ। ਐ ਮੰਨ ਲਓ ਸੱਤ ਅੱਠ ਲੱਖ ਸੱਤ ਅੱਠ ਲੱਖ ਵਾਲਾ ਟਰੈਕਟਰ ਦੋ ਕੁ ਲੱਖ ਰੁਪਈਆ ਭਰ ਕੇ ਬਾਕੀ ਆਸਾਨ ਕਿਸ਼ਤਾਂ ਤੇ ਖਰੀਦ ਕੇ ਲਿਜਾ ਸਕਦਾ ਗਾ। ਪਿੰਡ ਭਾਈ ਬਖਤੌਰ ਟਰੈਕਟਰ ਲੋਨ ਮੇਲਾ ਲੱਗ ਚੁੱਕਾ ਗਾ। ਸੱਤ ਸਤੰਬਰ ਸੱਤ ਦਸੰਬਰ ਦੋ ਹਜ਼ਾਰ ਚੌਵੀ ਤੋਂ ਇਹ ਮੇਲਾ ਸਟਾਰਟ ਆ। ਕੋਈ ਵੀ ਟਰੈਕਟਰ ਖਰੀਦਣਾ ਤਾਂ ਆਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ, ਆਹ ਨੰਬਰਾਂ ਤੇ ਦਿੱਤੇ ਹੋਏ, ਕੁਲਵਿੰਦਰ ਸਿੰਘ ਵੜੈਚ ਮੇਰਾ ਨਾਮ ਆ ਤੇ ਸਰਦਾਰ ਮਹਿੰਦਰ ਸਿੰਘ ਵੜੈਚ ਮੇਰੇ ਫਾਦਰ ਸਾਹਿਬ ਦੇ ਆਹ ਨੰਬਰ ਦਿੱਤੇ ਹੋਏ, ਕੁਲਵਿੰਦਰ ਸਿੰਘ ਦੇ ਆਹ ਨੰਬਰ ਦਿੱਤੇ ਹੋਏ ਆ। ਸਾਡੇ ਪਿੰਡ ਦੀ ਲੋਕੇਸ਼ਨ ਆ ਦੇਖ ਲਓ ਭਰਾਵੋ, ਪਿੰਡ ਭਾਈ ਬਖਤੌਰ ਆ ਸਾਡਾ, ਮਾਨਸਾ ਬਠਿੰਡਾ ਰੋਡ ਤੇ, ਬਠਿੰਡੇ ਤੋਂ ਅਠਾਈ ਕਿਲੋਮੀਟਰ, ਮ- ਤਲਵੰਡੀ ਸਾਬੋ ਤੋਂ ਅਠਾਰਾਂ, ਰਾਮਪੁਰੇ ਤੋਂ ਪੱਚੀ ਤੇ ਮਾਨਸਾ ਤੋਂ ਪੈਂਤੀ ਕਿਲੋਮੀਟਰ ਤੇ ਇਹ ਟਰੈਕਟਰਾਂ ਦਾ ਲੋਨ ਮੇਲਾ ਲੱਗ ਚੁੱਕਿਆ ਗਾ। ਜ਼ਰੂਰ ਹੁਣੀ ਹੁਣੀ ਕਿਹੜੇ ਭਰਾ ਟਰੈਕਟਰ ਲਾਉਣ ਵਾਸਤੇ, ਟਰੈਕਟਰ ਲੈਣ ਵਾਸਤੇ ਸੋਚ ਰਹੇ ਆ, ਉਹ ਭਰਾ ਨੂੰ ਜ਼ਰੂਰ ਵੀਡੀਓ ਸਾਂਝੀ ਕਰ ਦਿਓ ਤੇ ਆਸਾਨ ਕਿਸ਼ਤਾਂ 'ਚ ਟਰੈਕਟਰ ਤੁਸੀਂ ਵੜੈਚ ਟਰੈਕਟਰ ਤੋਂ ਆ ਕੇ ਖਰੀਦੋ। ਧੰਨਵਾਦ।